ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਬਜਟ ਪੇਸ਼ ਕੀਤਾ ਹੈ, ਜਿਸ ਦੇ ਵਿੱਚ ਲੁਧਿਆਣਾ ਵਾਸੀਆਂ ਨੂੰ ਇਸ ਬਜਟ ਦੇ ਵਿੱਚ ਕੀ ਕੁਝ ਮਿਲਿਆ, ਆਓ ਜਾਣਦੇ ਹਾਂ। ਬਜਟ ਦੇ ਵਿੱਚ ਲੁਧਿਆਣਾ ਵਾਸੀਆਂ ਨੂੰ ਟ੍ਰੈਫਿਕ ਸਮੱਸਿਆ ਦੇ ਹੱਲ ਦੇ ਲਈ ਵਿਸ਼ੇਸ਼ ਧਿਆਨ ਕੇਂਦਰਿਤ ਕੀਤਾ ਹੈ ਤੇ ਵੱਧਦੀ ਟ੍ਰੈਫਿਕ ਸਮੱਸਿਆ ਨੂੰ ਵੇਖਦੇ ਹੋਏ ਲੁਧਿਆਣਾ ਸਣੇ ਪੰਜਾਬ ਭਰ ਦੇ ਵਿੱਚ ਤਿੰਨ ਸੌ ਸੰਤਾਲੀ ਬੱਸਾਂ ਦਾ ਪ੍ਰਾਵਧਾਨ ਇਸ ਬਜਟ ਦੇ ਵਿੱਚ ਰੱਖਿਆ ਗਿਆ। ਲੋਕ ਇਸ ਬਜਟ ਤੋਂ ਕਿੰਨੇ ਸੰਤੁਸ਼ਟ ਹਨ, ਇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਸਹਿਯੋਗੀ ਨੇ।
ਪੰਜਾਬ ਸਰਕਾਰ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ ਹੈਗਾ ਵਿਧਾਨ ਸਭਾ ਦੇ ਵਿੱਚ। ਪੰਜਾਬ ਦੇ ਲੋਕਾਂ ਲਈ ਜਿਹੜਾ ਹੈਗਾ ਕਈ ਰਾਹਤ ਦੇ ਐਲਾਨ ਜਿਹੜੇ ਨੇ ਕੀਤੇ ਗਏ ਨੇ। ਅਗਰ ਗੱਲ ਕਰੀਏ ਤਾਂ ਹਰਪਾਲ ਸਿੰਘ ਚੀਮਾ ਵੱਲੋਂ ਤੀਸਰਾ ਇਹ ਬਜਟ ਜਿਹੜਾ ਪੇਸ਼ ਕੀਤਾ ਗਿਆ ਹੈਗਾ ਔਰ ਲੁਧਿਆਣਾ ਦੇ ਲਈ ਇੱਕ ਜਿਹੜੇ ਨਵਾਂ ਐਲਾਨ ਕੀਤਾ ਗਿਆ। ਇਹ ਪੰਜਾਬ ਦੇ ਵੈਸੇ ਮਹਾਨਗਰਾਂ ਲਈ ਐਲਾਨ ਹੈ ਕਿ ਤਿੰਨ ਸੌ ਸੰਤਾਲੀ ਨਵੀਆਂ ਈ ਬੱਸਾਂ ਜਿਹੜੀਆਂ ਨੇ ਚਲਾਈਆਂ ਜਾਣਗੀਆਂ ਤਾਂ ਜੋ ਲੁਧਿਆਣਾ ਔਰ ਜਲੰਧਰ, ਅੰਮ੍ਰਿਤਸਰ ਦੇ ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲੇ। ਲੁਧਿਆਣਾ ਦੀ ਖਾਸ ਕਰ ਗੱਲ ਕਰਾਂ ਤਾਂ ਲੁਧਿਆਣਾ ਨੂੰ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਹੈ ਆਟੋ ਖਾਨਾ, ਕਿਉਂਕਿ ਲੁਧਿਆਣਾ ਦੇ ਅੰਦਰ ਸਭ ਤੋਂ ਜ਼ਿਆਦਾ ਆਟੋ ਜਿਹੜੇ ਨੇ ਚੱਲਦੇ ਨੇ, ਆਟੋ ਰਿਕਸ਼ਾ ਚੱਲਦੇ ਨੇ, ਚਾਹੇ ਉਹ ਡੀਜ਼ਲ ਦੇ, ਪੈਟਰੋਲ ਦੇ ਹੋਣ ਜਾਂ ਫਿਰ ਈ ਰਿਕਸ਼ਾ ਦੇ ਰੂਪ ਦੇ ਵਿੱਚ ਹੋਣ। ਇਸ ਵਕਤ ਮੈਂ ਤੁਹਾਨੂੰ ਸਮਰਾਲਾ ਚੌਕ ਦੀਆਂ ਤਸਵੀਰਾਂ ਦਿਖਾ ਰਿਹਾ। ਤੁਸੀਂ ਟ੍ਰੈਫਿਕ ਦਾ ਨਿਜ਼ਾਮ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਟ੍ਰੈਫਿਕ ਹੈ ਇੱਥੇ। ਟ੍ਰੈਫਿਕ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕਿੰਨੇ ਜ਼ਿਆਦਾ ਈ ਰਿਕਸ਼ਾ, ਆਟੋ ਰਿਕਸ਼ਾ ਇੱਥੇ ਸੜਕਾਂ ਤੇ ਮੌਜੂਦ ਨੇ। ਔਰ ਇਸੇ ਨੂੰ ਦੇਖਦੇ ਹੋਏ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਐਲਾਨ ਕੀਤਾ ਗਿਆ ਕਿ ਤਿੰਨ ਸੌ ਸੰਤਾਲੀ ਨਵੀਂ ਈ ਬੱਸਾਂ ਚਲਾਈਆਂ ਜਾਣਗੀਆਂ। ਜਾਣਕਾਰੀ ਦੇ ਦਈਏ ਕਿ ਪਹਿਲਾਂ ਵੀ ਲੁਧਿਆਣੇ ਦੇ ਵਿੱਚ ਲੋਕਲ ਬੱਸਾਂ ਜਿਹੜੀਆਂ ਨੇ ਚਲਾਈਆਂ ਗਈਆਂ ਸੀਗੀਆਂ, ਲੇਕਿਨ ਉਹ ਜਿਹੜਾ ਸੀਗਾ ਈ ਬੱਸਾਂ ਦੇ ਰੂਪ 'ਚ ਨਹੀਂ ਸੀ, ਪੈਟਰੋਲ ਦੀਆਂ ਉਹ ਬੱਸਾਂ ਸੀਗੀਆਂ, ਲੇਕਿਨ ਉਹ ਪ੍ਰੋਜੈਕਟ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕਾ ਸੀਗਾ। ਇਸ ਵਕਤ ਉਹ ਜਿੰਨੀਆਂ ਵੀ ਲੋਕਲ ਬੱਸਾਂ ਨੇ ਕਬਾੜ ਦਾ ਰੂਪ ਲੈ ਚੁੱਕੀਆਂ ਨੇ। ਹੁਣ ਦੇਖਣਾ ਹੋਏਗਾ ਕਿ ਲੁਧਿਆਣਾ ਦੇ ਵਿੱਚ ਜਿਹੜੀਆਂ ਨਵੀਂ ਤਿੰਨ ਸੌ ਸੰਤਾਲੀ ਈ ਬੱਸਾਂ ਚਲਾਈਆਂ ਜਾਣਗੀਆਂ ਉਹ ਕਿੰਨੀਆਂ ਕੁ ਕਾਮਯਾਬ ਹੋਣਗੀਆਂ, ਕੀ ਲੁਧਿਆਣਾ ਦੇ ਲੋਕਾਂ ਨੂੰ ਜਿਹੜਾ ਹੈਗਾ ਇਸ ਤੋਂ ਰਾਹਤ ਮਿਲੇਗੀ ਜਾਂ ਫਿਰ ਇਹ ਵੀ ਜਿਹੜਾ ਪ੍ਰੋਜੈਕਟ ਹੈਗਾ ਇਹ ਵੀ ਧੂਲ ਫਾਕਦਾ ਹੋਇਆ ਨਜ਼ਰ ਆਏਗਾ।